ਵੀਰੇ, ਜਿਹੜੇ ਆਪਾਂ ਮੱਝਾਂ ਨੂੰ ਵਾਸਤੇ ਤੂੜੀ ਕਰਾਉਣੇ ਆ ਹਨਾ, ਬਹੁਤ ਫਰਕ ਆ ਉਹ ਚੀਜ਼ ਦੇ ਵਿੱਚ। ਹੋਰ ਵੀ ਕਰਾਉਂਦੇ ਨੇ, ਆਪਾਂ ਵੀ ਕਰਾਉਣੇ ਹੈਗੇ। ਉਹਦੇ ਵਿੱਚ ਕੀ ਫਰਕ ਹੈ ਵੀਰੇ? ਦੇਖੋ, ਜਿਹੜਾ ਮੇਰਾ ਵੀਰ ਹੈ ਨਾ ਟਰਾਲੀ ਲੈ ਕੇ ਆਉਂਦਾ, ਲਿਫਟ ਚੱਕ ਕੇ ਨਾ ਮੁੜ ਜਾਂਦਾ ਗਾ। ਹੁਣ ਇਹ ਵੀਰ ਦੇਖੋ ਖਾਲੀ ਕਰ ਰਿਹਾ, ਜਦੋਂ ਖਾਲੀ ਕਰਦਾ ਅੰਦਰੋਂ ਤੰਗਲੀ ਨਾਲ ਬਾਹਰ ਕੱਢਦਾ ਕੁਛ ਕਰਦਾ, ਦੇਖੋ ਉਦੋਂ ਨਿਕਲ ਰਹੀ ਆ ਹਨਾ। ਬਾਕੀ ਜਦੋਂ ਇਹ ਆਹ ਮਤਲਬ ਪੰਡਾ ਭਰੂ ਹਨਾ ਵੀਰ, ਉਦੋਂ ਜਿਹੜੀ ਤੂੰ ਆਹ ਕੀ ਕਹਿੰਦੇ ਹੁੰਦੇ ਨੇਗੇ ਗਰਦਾ ਗਾ ਨਾ, ਉਦੋਂ ਨਿਕਲ ਜਾਂਦਾ। ਬਾਕੀ ਉਹ ਦੇਖੋ ਵਿੱਚੋਂ ਪੱਟ ਰਿਹਾ, ਨਾਲ ਹੁੰਦੇ ਗਰਦਾ ਨਿਕਲ ਰਿਹਾ ਹੈਗਾ। ਬਾਕੀ ਜਦੋਂ ਮਸ਼ੀਨ 'ਚ ਚੱਲੂਗੀ ਤੁਹਾਨੂੰ ਉਹ ਵੀ ਦਿਖਾਵਾਂਗੇ ਕਿਵੇਂ ਚੱਲਦੀ ਹੈ, ਕਿਵੇਂ ਕਿੰਨਾ ਗਰਦਾ ਬਾਹਰ ਨਿਕਲਦਾ ਹੈਗਾ। ਆਪਾਂ ਨੇ ਵੀਰੇ ਕੰਮ ਨਿਬੇੜਨ ਦੇ ਵਾਸਤੇ ਹਨਾ ਲਿਫਟਾਂ ਵਾਲੀਆਂ ਟਰਾਲੀਆਂ ਲਾ ਲੀਆਂ, ਜਾਲੀਆਂ ਦੇ ਵਾਂਗਰ ਹਨਾ, ਜਾਲੀ ਦੀ ਜਗ੍ਹਾ ਤੇ ਚਾਦਰਾਂ ਲਵਾਤੀਆਂ, ਗਰਦਾ ਗਰਦਾ ਵਿੱਚ ਸਾਰਾ ਕੁਝ ਵਿੱਚ ਹੀ ਰਹਿ ਜਾਂਦਾ ਗਾ ਹਨਾ, ਜਿਹਦੇ ਕਾਰਨ ਪਸ਼ੂਆਂ ਨੂੰ ਨਾ ਬਹੁਤ ਬਿਮਾਰੀਆਂ ਲੱਗ ਰਹੀਆਂ ਨੇਗੀਆਂ, ਪੇਟ ਦੀਆਂ ਬਿਮਾਰੀਆਂ ਨੇ ਜਿਹਦੇ ਕਾਰਨ। ਆਹ ਦੇਖੋ ਗਰਦੀ ਗਰਦ ਉੱਠ ਰਿਹਾ, ਉਹ ਦੇਖੋ ਵਿੱਚ ਇੱਕ ਵੀਰ ਟੰਗੀ ਨਾਲ ਲਾ ਰਿਹਾ ਨਾ, ਉਹਦਾ ਕਿੰਨਾ ਫਰਕ ਪੈਂਦਾ। ਕੁਛ ਉਹ ਜਿਹੜੀ ਗਰਦ ਉਹ ਬਾਹਰ ਕੱਢੀ ਜਾਂਦਾ ਗਾ, ਕੁਛ ਇੱਧਰ ਨਿਕਲੀ ਜਾਂਦਾ ਗਾ। ਉਹ ਦੇਖੋ
ਮਾਰਾ ਬਾਪੂ ਵੇਚ ਦੇ ਮਾਈ ਬਣਾਈ ਜਾਣ ਦੇ ਸ਼ੁਰੂ ਕਰਦਾ ਮੈਂ ਲੱਗਿਆ
ਲਿਫਟ ਵਾਲੀ ਟਰਾਲੀ ਵਾਲਾ ਕੀ ਕਰਦਾ, ਲਿਫਟ ਵਾਲੀ ਚੱਕ ਕੇ ਮੁੜ ਜਾਂਦਾ, ਉਹਦੇ ਵਿੱਚੋਂ ਗਰਦਾ ਨਿਕਲਦਾ ਨਹੀਂ ਵਾਸਤਾ ਵੀਰੇ ਹਨਾ। ਆਪਾਂ ਆਪਦੀ ਤਰੱਕੀ ਪਈ ਕਾਹਦੀ ਤਰੱਕੀਆਂ ਨੇਗੀਆਂ ਹਨਾ, ਤਰੱਕੀ ਨਹੀਂ ਹੈਗੀ ਵੀਰੇ, ਬਿਮਾਰੀ ਦਾ ਘਰ ਪਾ ਪੈਦਾ ਕਰ ਰਹੇ ਹਾਂ ਆਪਦੇ ਆਪ ਨੂੰ। ਤੇ ਕਿੰਨਾ ਕੁ ਫਰਕ ਪੈਂਦਾ ਜੇ ਟਰਾਲੀ ਨਾ ਕੋਈ ਲਾ ਦੇ ਹੱਥੀਂ। ਮਸ਼ੀਨ ਵਾਲੇ ਨੇ ਵੀ ਟਰਾਲੀਆਂ ਲਾ ਰੱਖੀਆਂ ਨੇ, ਮੂਹਰਲਾ ਜਿਹੜਾ ਜ਼ਿਮੀਂਦਾਰ ਉਹ ਵੀ ਨਹੀਂ ਦੇਖ ਰਿਹਾ ਯਾਰ ਹਨਾ, ਵੀ ਤੂੰ ਮਾੜਾ ਮੋਟਾ ਤੂੰ ਵੀ ਸੋਚਿਆ ਤਾਂ ਆਪਦੇ ਪਸ਼ੂਆਂ ਨੂੰ ਤੂੜੀ ਪਾਉਣੀ ਆ ਹਨਾ, ਤੂੰ ਮਾੜਾ ਤੂੰ ਵੀ ਆਪ ਯਾਰ ਮੱਥੇ ਤੇ ਹੱਥ ਮਾਰ ਯਾਰ ਵੀ ਹਨਾ, ਤੂੰ ਵੀ ਕੁਛ ਸੋਚ। ਆਪਾਂ ਵੀ ਜਦੋਂ ਤੂੜੀ ਕਰਾਉਣੇ ਆ ਵੀਰੇ ਹਨਾ, ਇਹਨਾਂ ਭਰਾਵਾਂ ਤੇ ਕਰਾਉਣੇ ਆ, ਲਿਫਟ ਨਹੀਂ ਚੱਕਦੇ, ਬਹੁਤ ਘੱਟ ਚੱਕਦੇ ਆ। ਤੇ ਉਹ ਦੇਖੋ ਵੀਰ, ਉਹ ਦੇਖੋ ਲਾ ਰਿਹਾ ਨਾ, ਵਿੱਚੋਂ ਕੀ ਨਿਕਲ ਰਿਹਾ ਗਰਦਾ, ਇੱਧਰੋਂ ਵੀ ਪੱਟ ਰਿਹਾ ਗਰਦ ਇਹ ਨਿਕਲੀ ਜਾਂਦੀ। ਬਾਕੀ ਜਦੋਂ ਹੁਣ ਤੂੜੀ ਵਾਲੀ ਮਸ਼ੀਨ ਚੱਲੂ ਤੁਹਾਨੂੰ ਉਹ ਦਿਖਾਵਾਂ ਗਰਦ ਕੱਢਦੀ। ਇਹਦੇ ਵਿੱਚ ਤਾਂ ਵੀਰੇ ਥੋੜ੍ਹੀ ਜਿਹੀ ਗਰਦ ਰਹਿ ਜਾਂਦੀ ਜਦੋਂ ਅੰਦਰ ਆ ਜਾਂਦੀ ਹੈਗੀ। ਦੂਜਿਆਂ ਕੀ ਕਰਦੇ ਨੇ ਵੀਰੇ, ਮਾਂਗਰ ਚਾਦਰ ਆ, ਵਿੱਚ ਹੀ ਗਰਦਾ ਨਿਕਲ ਜਾਂਦਾ, ਲਿਫਟ ਚੱਕ ਜਾਂਦੇ ਨੇ, ਉਹ ਵਿੱਚ ਹੀ ਗਰਦਾ ਰਹਿ ਜਾਂਦਾ, ਬਸ ਪੰਡ ਵੇਲੇ ਤੋਂ ਮਾੜਾ ਮੋਟਾ ਜਿਹੜਾ ਗਰਦਾ ਨਿਕਲ ਗਿਆ ਨਿਕਲ ਗਿਆ। ਇਹ ਚੀਜ਼ਾਂ ਦੀ ਵੀਰੇ ਥੋੜ੍ਹਾ ਜਿਹਾ ਨਾ ਜ਼ਿਮੀਂਦਾਰਾਂ ਭਰਾਵਾਂ ਨੂੰ ਸੋਚਣਾ ਪੈਣਾ, ਮਸ਼ੀਨ ਵਾਲੇ ਭਰਾਵਾਂ ਨੂੰ ਸੋਚਣਾ ਪੈਣਾ। ਜਾਲੀ ਵਿੱਚ ਬਹਾਨੇ ਬਣਾਉਂਦੇ ਨੇ, ਕਹਿੰਦੇ ਜਾਲੀਆਂ ਟੁੱਟ ਜਾਂਦੀਆਂ ਨੇ, ਇਹੋ ਜਿਹੀਆਂ ਕਹੀਆਂ ਜਾਲੀਆਂ ਨੇ ਜਿਹੜਾ ਜਿਹੜਾ ਹਵਾ ਨਾਲ ਟੁੱਟ ਜਾਂਦੀ ਹੈ ਯਾਰ। ਐਦਾਂ ਦੇ ਬਹਾਨੇ ਨਾ ਬਣਾਇਆ ਕਰੋ ਵੀਰੇ। ਇਹਨਾਂ ਦੀ ਵੀ ਜਾਨ, ਇਹਨਾਂ ਦੇ ਵਿੱਚ ਵੀ ਦਰਦ ਹੁੰਦਾ, ਇਹਨਾਂ ਨੂੰ ਵੀ ਦਰਦ ਹੁੰਦਾ ਯਾਰ। ਫਾਰਮ ਪਾਉਣਾ ਹਨਾ ਉਹਨਾਂ ਨੂੰ ਵਾਸਤੇ, ਜਿਹੜਾ ਆਪਣਾ ਘਰ-ਬਾਰ ਚਲਾਉਂਦੇ ਨੇ ਉਹਨਾਂ ਨੂੰ ਖਾਣਾ ਪੀਣਾ ਵੀ ਵਧੀਆ ਦੇਵੋ ਫਿਰ। ਉਹੀ ਥੋੜ੍ਹੀ ਜਿਹੀ ਮਿੱਟੀ ਦਾ ਮਿੱਟੀ ਖਵਾਉਣੀ ਆਪਾਂ ਨੇ। ਦੂਜਿਆਂ ਕੀ ਕਰਦੇ ਨੇ ਵੀਰੇ, ਮਾਂਗਰ ਚਾਦਰ ਆ, ਵਿੱਚ ਹੀ ਗਰਦਾ ਨਿਕਲ ਜਾਂਦਾ, ਲਿਫਟ ਚੱਕ ਜਾਂਦੇ ਨੇ, ਉਹ ਵਿੱਚ ਹੀ ਗਰਦਾ ਰਹਿ ਜਾਂਦਾ, ਬਸ ਪੰਡ ਵੇਲੇ ਤੋਂ ਮਾੜਾ ਮੋਟਾ ਜਿਹੜਾ ਗਰਦਾ ਨਿਕਲ ਗਿਆ ਨਿਕਲ ਗਿਆ।
ਇਹ ਚੀਜ਼ਾਂ ਦੀ ਵੀਰੇ ਥੋੜ੍ਹਾ ਜਿਹਾ ਨਾ ਜ਼ਿਮੀਂਦਾਰਾਂ ਭਰਾਵਾਂ ਨੂੰ ਸੋਚਣਾ ਪੈਣਾ, ਮਸ਼ੀਨ ਵਾਲੇ ਭਰਾਵਾਂ ਨੂੰ ਸੋਚਣਾ ਪੈਣਾ। ਜਾਲੀ ਵਿੱਚ ਬਹਾਨੇ ਬਣਾਉਂਦੇ ਨੇ, ਕਹਿੰਦੇ ਜਾਲੀਆਂ ਟੁੱਟ ਜਾਂਦੀਆਂ ਨੇ। ਇਹੋ ਜਿਹੀਆਂ ਕਹੀਆਂ ਜਾਲੀਆਂ ਨੇ ਜਿਹੜਾ ਜਿਹੜਾ ਹਵਾ ਨਾਲ ਟੁੱਟ ਜਾਂਦੀ ਹੈ ਯਾਰ। ਐਦਾਂ ਦੇ ਬਹਾਨੇ ਨਾ ਬਣਾਇਆ ਕਰੋ ਵੀਰੇ। ਇਨ ਇਹਨਾਂ ਦੀ ਵੀ ਜਾਨ, ਇਹਨਾਂ ਦੇ ਵਿੱਚ ਵੀ ਦਰਦ ਹੁੰਦਾ, ਇਹਨਾਂ ਨੂੰ ਵੀ ਦਰਦ ਹੁੰਦਾ ਯਾਰ। ਫਾਰਮ ਪਾਉਣਾ ਹਨਾ ਉਹਨਾਂ ਨੂੰ ਵਾਸਤੇ, ਜਿਹੜਾ ਆਪਣਾ ਘਰ-ਬਾਰ ਚਲਾਉਂਦੇ ਨੇ, ਉਹਨਾਂ ਨੂੰ ਖਾਣਾ ਪੀਣਾ ਵੀ ਵਧੀਆ ਦੇਵੋ ਫਿਰ। ਉਹੀ ਥੋੜ੍ਹੀ ਜਿਹੀ ਮਿੱਟੀ ਦਾ ਮਿੱਟੀ ਖਵਾਉਣੀ ਆਪਾਂ ਨੇ।